ਇਹਨਾਂ ਖੜੇ ਹੋਏ ਜਹਾਜ਼ਾਂ ਤੇ ਕੋਈ ਆਪਣੀ ਜਨਮ ਭੂਮੀ ਨੂੰ ਵਾਪਸ ਆਇਆ ਤੇ ਕੋਈ ਆਪਣੀ ਕਰਮ ਭੂਮੀ ਨੂੰ ਵਾਪਸ ਜਾਊਗਾ। ਵੀਡੀਓ ਨੂੰ ਵੇਖਣ ਵਾਲੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ਼੍ਰੀ ਅਕਾਲ। ਇਸ ਟਾਈਮ ਖੜੇ ਹਾਂ ਜੀ ਆਪਾਂ ਦਿੱਲੀ, gurudwara ਬਾਬੇ ਕੇ gurudwara ਸਾਹਿਬ ਦੀ ਇਮਾਰਤ ਹੈ ਜੀ, ਤੇ ਉਹ ਮੇਰੇ ਮਗਰਲੇ ਬੰਨੇ airport ਆ ਜੀ, ਜਿੱਥੇ ਕਿ ਤੁਹਾਨੂੰ ਖੜੇ ਹੋਏ ਜਹਾਜ਼ ਨਜ਼ਰ ਆਉਂਦੇ ਪਏ ਆ। ਸੋ ਆਪਾਂ ਅੱਜ ਸਵੇਰ ਲਗਭਗ ਛੇ ਵਜੇ ਸੀ ਪਿੰਡ ਤੋਂ, ਤੇ ਹੁਣ ਲਗਭਗ ਸਮਾਂ ਹੋ ਗਿਆ ਜੀ ਇੱਕ ਵਜੇ ਦਾ। ਹੁਣ ਪਹੁੰਚੇ ਆਪਾਂ gurudwara ਸਾਹਿਬ, ਇੱਥੇ ਸਟਾਪ ਕੀਤਾ ਆ ਤੇ ਉਸ ਤੋਂ ਬਾਅਦ ਰਾਤ ਨੂੰ ਸਾਢੇ ਗਿਆਰਾਂ ਵਜੇ ਆਪਣੀ ਫਲਾਈਟ ਉਤਰਨੀ ਆ, ਤੇ ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਵਾਪਸ ਜਾਂਦੇ ਆ। ਤੇ ਉਦੋਂ ਪਹਿਲਾਂ ਪਹਿਲਾਂ ਆਪਾਂ ਘੁੰਮਦੇ ਆ ਦਿੱਲੀ ਸ਼ਹਿਰ ਨੂੰ, ਦੇਖਦੇ ਆ ਕੀ ਕੁਝ ਆ ਦਿੱਲੀ ਵਿੱਚ ਤੇ ਕਿੱਥੇ ਕਿੱਥੇ ਪਹੁੰਚਦੇ ਆ ਆਪਾਂ ਤੇ ਦਿਖਾਉਣੇ ਆ ਤੁਹਾਨੂੰ। ਜੁੜੇ ਰਹੋ ਇਸ ਵੀਡੀਓ ਦੇ ਨਾਲ। ਪਿੰਡ ਤੋਂ ਆਉਂਦੇ ਆਉਂਦੇ ਸਮਾਂ ਆਪਾਂ ਨੂੰ ਲੱਗ ਗਿਆ ਜੀ ਬਹੁਤ ਜ਼ਿਆਦਾ, ਕਿਉਂਕਿ ਧੁੰਦ ਸੀ ਬਹੁਤ ਜ਼ਿਆਦੀ। ਤੇ ਮੈਂ ਤੇ ਮੇਰੇ ਨਾਲ ਆਪਣਾ ਗੋਲਡੀ ਸੰਧੂ। ਸਤਿ ਸ੍ਰੀ ਅਕਾਲ। ਹੁਣ ਆਪਾਂ ਚੱਲਦੇ ਹਾਂ ਜੀ gurudwara ਸਾਹਿਬ ਦੇ ਅੰਦਰ, ਕਰਦੇ ਹਾਂ ਦਰਸ਼ਨ ਮੇਲੇ। ਆ ਜਾਓ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਨਾਨਕ ਤੇਗ ਬਹਾਦਰ ਸਿਮਰਿਏ, ਕਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। gurudwara ਬਾਬੇ ਕੇ ਨੇੜੇ Indira Gandhi airport, Dwarka, sector zero ਅੱਠ, ਸੱਚਖੰਡ ਵਾਸੀ ਬਾਬਾ ਨਾਹਰ ਸਿੰਘ ਜੀ ਸਨੇਰਾਂ ਵਾਲੇ। ਵਾਹ, ਲੈ ਲਈਆਂ ਜੀ ਆਪਾਂ ਟਿਕਟਾਂ, ਚੱਲਦੇ ਹੁਣ ਮੈਟਰੋ ਵੱਲ ਨੂੰ। ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ। ਜਿਹੜੀ ਮੈਟਰੋ 'ਤੇ ਸਫ਼ਰ ਆਪਾਂ ਕਰਨਾ, ਮੈਟਰੋ ਇਸ ਟਾਈਮ ਆ ਚੁੱਕੀ ਆ ਸਟੇਸ਼ਨ ਤੇ। ਹੌਲੀ ਹੌਲੀ ਹੁੰਦੀ ਤੇ ਆਪਾਂ ਚੜ੍ਹਦੇ ਆ ਇਹਦੇ ਵਿੱਚ, ਕਰਦੇ ਆ ਸਫ਼ਰ, ਦੇਖਦੇ ਆ ਅੰਦਰ ਦਾ ਕੀ ਆ ਮਾਹੌਲ ਚਾਲ। ਉੱਠ ਵੀ ਗੋਲਡੀ ਜੱਟਾ, ਉੱਠ ਉੱਠ ਉੱਠ।
ਹਾਂ ਚੱਲ, ਹੁਣ ਨਹੀਂ ਛੱਡਦੇ।
ਹੁਣ ਕਿਹੜੇ ਬੰਨੇ ਉਤਰ ਗਏ? ਜਾ ਆ ਜਾ ਆ ਜਾ ਆ ਜਾ। ਹਾਂਜੀ, ਚੈੱਕ
ਆਵੇ ਬੋਲਦੀ ਆ।
ਚੈੱਕ, ਮੈਟਰੋ ਜਮਾਂ ਖਾਲੀ, ਸਿਰਫ ਆਪਣੇ ਲਈ। ਚੱਲ ਚੱਲ ਏਸੀ ਹੋਇਆ ਵਿਆ,
ਹੈਲੋ ਗਾਇਸ, ਕੈਸੇ ਹੋ?
ਨਜ਼ਾਰੇ ਵੱਜ ਗਏ।
ਆਨੰਦ ਆ ਰਿਹਾ।
ਠੰਡੀ ਠੰਡੀ ਹਵਾ ਏਸੀ ਦੀ।
ਆਊ ਹੌਲੀ।
ਹਰ ਸ਼ੀਟ ਤੇ ਬਲੋਰ। ਹਾਂਜੀ, ਚੱਕ ਚੱਕ ਵੀ, ਉਹ ਜਹਾਜ਼ ਵੀ ਉੱਡ ਰਿਹਾ।
ਹੁਣ ਬਾਹਰਲਾ ਵਿਊ ਵੇਖੋ।
ਉਹ ਚੱਕ, ਉਹ ਜਾਂਦਾ ਪਿਆ ਗੋਲਡੀ ਜੱਟਾ।
ਹਾਂ,
ਹੂੰ ਦਿੱਲੀ ਦੀਆਂ ਬਰੂਹਾਂ ਤੇ ਜੱਟ ਬੁੱਕਦੇ ਫਿਰਦੇ ਜੱਟੀਏ ਨੀ। ਕਿਰਪਿਆ ਯਾਤਰੀ ਕੀ ਦੇ ਧਿਆਨ ਦੇ।
ਹੱਥ ਪਾ ਕੇ ਬੈਠੇ।
ਚੈੱਕ ਮੈਟਰੋ ਤੇ ਮੈਟਰੋ ਚੜੀ ਆਉਂਦੀ ਆਨੰਦ ਮੰਗਲ। ਆ ਬ੍ਰੇਕਾਂ ਆਵਾਜ਼ ਨਹੀਂ ਕਰਦੀਆਂ।
ਇਹ ਤਾਂ ਲੈਦਰ ਪੈਡ ਵਾਲੇ।
ਹਾਂ, ਦਵਾਰਕਾ ਸੈਕਟਰ ਨੌਂ। ਬਣਾਉਣ ਵਾਲਿਆਂ ਨੇ ਕੀ ਕਾਢ ਕੱਢੀ ਆ, ਸਿਰਾ ਹੀ ਗੱਲਬਾਤ ਕੀਤੀ ਪਈ ਆ। ਚੈੱਕ ਜੀ।
ਮਾਮਾ ਆਪਣਾ ਧਿਆਨ।
ਆਹ ਜੀ ਰਾਮ ਕ੍ਰਿਸ਼ਨ ਆਸ਼ਰਮ ਮਾਰਗ ਹੈ ਇਸ ਟਾਈਮ ਆਪਾਂ ਜੀ। ਉੱਪਰ ਆ ਜੀ ਮੈਟਰੋ ਤੇ ਥੱਲੇ ਆਪਣਾ ਜੀ ਹੈਗਾ ਦਿੱਲੀ ਦਾ ਸੜਕਾਂ ਜੀ ਐਗਜ਼ਿਟ ਪੁਆਇੰਟ, ਟਿਕਟ ਕਾਊਂਟਰ। ਇੱਧਰ ਦੁਕਾਨਾਂ ਬਣੀਆਂ ਹੋਈਆਂ ਖਾਣ ਪੀਣ ਦੀਆਂ, ਆਪਾਂ ਕੁਝ ਵੀ ਖਾ ਪੀ ਸਕਦੇ ਆ ਤੇ ਜੋ ਕੁਝ ਲੈਣਾ ਦੇਣਾ ਲੈ ਦੇ ਸਕਦੇ ਆ। ਆਪਾਂ ਭਾਫਾਂ ਛੱਡਦੇ ਹੋਏ ਸਵੀਟ ਕਾਰਨ ਤੇ ਨਾਲ ਕੱਪ ਕੱਪ ਚਾਹ ਦੇ ਮੈਟਰੋ ਵਿੱਚ ਖੱਜਲ ਖੁਆਰੀ ਤਾਂ ਹੁੰਦੀ ਹੈ, ਪਰ ਖੱਜਲ ਖੁਆਰੀ ਉਹਦੇ ਲਈ ਹੁੰਦੀ ਹੈ ਜਿਹੜਾ ਬੰਦਾ ਸਫ਼ਰ ਪਹਿਲੀ ਵਾਰੀ ਕਰਦਾ, ਜਿਵੇਂ ਕਿ ਅਸੀਂ ਸਫ਼ਰ ਕੀਤਾ ਸੀ ਅੱਜ। ਸੋ ਉਸ ਤੋਂ ਬਾਅਦ ਜਿਵੇਂ ਕਹਿੰਦੇ ਆ ਵੀ ਅਕਲ ਧੱਕੇ ਖਾਣ ਨਾਲ ਆਉਂਦੀ ਆ, ਬਦਾਮ ਖਾਣ ਨਾਲ ਨਹੀਂ ਆਉਂਦੀ। ਸੋ ਤਜਰਬਾ ਵੀ ਸਾਨੂੰ ਕੁਝ ਗੱਲਾਂ ਦਾ ਆ, ਤਜਰਬਾ ਸਾਨੂੰ ਆਇਆ, ਤੁਹਾਨੂੰ ਦਿਖਾਉਣੇ ਆ ਵੀ ਕਿਸ ਕਿਸ ਚੀਜ਼ ਦਾ ਕਿਵੇਂ ਕਿਵੇਂ ਤਜਰਬਾ ਆਇਆ ਸਾਨੂੰ। ਮੈਟਰੋ ਦਾ ਆਹ ਮੈਪ ਬਣਿਆ ਹੋਇਆ ਜੀ, ਸਟੇਸ਼ਨ ਮੈਪ, ਜਿਹਦੇ ਵਿੱਚੋਂ ਕਿ ਜਿਹੜਾ ਪਹਿਲੀ ਵਾਰੀ ਬੰਦਾ ਸਫ਼ਰ ਕਰਦਾ ਉਹ ਇਹ ਚੀਜ਼ ਦੇਖ ਲਵੇ ਵੀ ਉਹ ਕਿਹੜੀ ਜਗ੍ਹਾ ਤੋਂ ਕਿਹੜੀ ਲੋਕੇਸ਼ਨ ਚੜ੍ਹਿਆ ਹੈਗਾ, ਉਹ ਬਿੰਦੂ ਜਗ੍ਹਾ ਦਾ ਦੇਖ ਲਵੇ ਤੇ ਉਸ ਤੋਂ ਬਾਅਦ ਕਿਹੜੀ ਜਗ੍ਹਾ ਤੇ ਜਾਣਾ, ਉਹ ਬਿੰਦੂ ਉਸ ਜਗ੍ਹਾ ਤੇ ਕਿੱਥੇ ਗ੍ਰੀਨ ਹੁੰਦਾ ਜਾਂ ਕਿੱਥੇ ਟ੍ਰੇਨ ਰੁਕਦੀ ਹੈ, ਉਹ ਪਤਾ ਲੱਗਦਾ ਵੀ ਕਿਹੜਾ ਬਿੰਦੂ ਕਿੱਥੇ ਆ ਗਿਆ, ਕਿਹੜੀ ਲੋਕੇਸ਼ਨ ਤੇ ਆ ਗਿਆ। ਸਹੀ ਮੈਪ ਤਾਂ ਇਹੀ ਆ, ਬੰਦਾ ਇਹ ਇਹਨੂੰ ਫੋਲੋ ਕਰਦਾ ਰਹੇ ਮੈਪ, ਜਿੱਥੋਂ ਸ਼ੁਰੂ ਟ੍ਰੇਨ ਚੱਲਦੀ ਆ ਤੇ ਜਿੱਥੇ ਐਂਡ ਹੁੰਦੀ ਆ। ਜਿਵੇਂ ਕਿ ਆਪਾਂ ਇੱਥੋਂ ਚੜ੍ਹੇ ਸੀਗੇ, ਆਪਾਂ ਰਾਜੀਵ ਚੌਂਕ ਤੋਂ ਚੜ੍ਹੇ ਸੀਗੇ, ਉਸ ਤੋਂ ਬਾਅਦ ਆਪਣਾ ਸਟੇਸ਼ਨ ਹੈਗਾ ਜੀ ਹੁਣ ਦਵਾਰਕਾ ਸੈਕਟਰ ਅੱਠ, ਆਪਾਂ ਇੱਥੇ ਉਤਰਨਾ। ਸੋ ਪਹਿਲਾਂ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ, ਹੁਣ ਟ੍ਰੇਨ ਵਿੱਚ ਸਫ਼ਰ ਕੀਤਾ ਤੇ ਆਪਾਂ ਨੂੰ ਪਤਾ ਲੱਗਿਆ ਵੀ ਕਿਹੜਾ ਸਫ਼ਰ ਕਿਵੇਂ ਹੁੰਦਾ ਤੇ ਕਿੱਥੇ ਕੀ ਕੁਝ ਲਿਆ, ਕਿਹੜੇ ਬਿੰਦੂ ਤੋਂ ਕਿਵੇਂ ਚੱਲਣਾ ਆਪਾਂ ਤੇ ਕਿੱਥੇ ਜਾ ਕੇ ਉਤਰਨਾ। ਸੋ ਇਹਦੇ ਲਈ ਕੰਮ ਸੌਖਾ ਹੋ ਜਾਂਦਾ, ਬੰਦਾ ਜਿਹੜਾ ਮਰਜ਼ੀ ਟ੍ਰੇਨ ਚੱਕ ਲਵੇ, ਜਿਹੜੀ ਮਰਜ਼ੀ ਟ੍ਰੇਨ ਤੇ ਬੈਠ ਜਾਏ, ਪਰ ਸਿਰਫ ਆਹ ਲੋਕੇਸ਼ਨ ਮੈਪ ਨੂੰ ਚੈੱਕ ਕਰਦਾ ਰਹੇ ਵੀ ਮੈਪ ਨੇ ਕਿੱਥੋਂ ਕਿੱਥੇ ਤੱਕ ਜਾਣਾ ਤੇ ਕਿਹੜਾ ਬਿੰਦੂ ਜਗ ਰਿਹਾ। ਡਿੱਗਦੇ ਢਹਿੰਦੇ ਕਰਦੇ ਕਰਾਉਂਦੇ ਪਹੁੰਚ ਗਏ ਆਪਾਂ airport ਤੇ। ਹੁਣ ਜਿਹੜੇ ਆਏ ਉਹਨਾਂ ਨੂੰ ਲੈਨੇ ਆ ਨਾਲ ਤੇ ਪਾਉਣੇ ਆ ਚਾਲੇ ਵਾਪਸੀ ਦੇ। ਲੱਗਦਾ ਸਮਾਂ ਹਾਲੇ ਅੰਦਰ ਬਾਹਰ ਆਉਣ ਦੀ ਵੇਟ ਆ, ਕਿੱਦਾਂ ਲੋਕੀ ਗੇਟ ਤੇ ਵੇਟ ਕਰਨ ਡਏ ਜਿਨ੍ਹਾਂ ਨੇ ਆਉਣਾ ਹੁੰਦਾ। ਤੇ ਇਸ ਤਰ੍ਹਾਂ ਹੀ ਆਪਾਂ ਵੇਟ 'ਚ ਲੱਗੇ ਹੋਏ ਆ, ਆਉਂਦੇ ਆ ਤੇ ਲੈ ਕੇ ਨਾਲ ਚੱਲਦੇ ਆ ਪਿੰਡ ਵੱਲ ਨੂੰ, ਅਗਲੇ ਸਫ਼ਰਾਂ ਦੇ ਵੱਧਦੇ ਆ।
ਆ ਗਏ ਗੱਡੀ 'ਚ ਬਹਿ ਕੇ ਲੱਗ ਜਾਂਦੇ।
ਆ ਗਿਆ ਯਾਰ ਦਾ ਫੋਨ
ਲੱਗਾ।
ਨਿੰਮੇ ਦਾ।
ਚਾਰ ਵੱਜ ਗਏ।
ਇਸ ਟਾਈਮ ਪਹੁੰਚਿਆ ਜੀ ਆਪਾਂ ਮੰਨਤ ਹਵੇਲੀ ਤੇ ਰੋਹਤਕ।
ਹੈਲੋ, ਕੀ ਹਾਲ ਚਾਲ ਜੀ?
ਧੁੰਦ ਕਾਫੀ ਹੋਣ ਕਰਕੇ airport ਤੋਂ ਨਿਕਲਦੇ ਤੇ ਸਮਾਂ ਲੱਗ ਗਿਆ ਤੇ ਰਸਤੇ ਵਿੱਚ ਵੀ ਕਾਫੀ ਟਾਈਮ ਲੱਗ ਗਿਆ। ਤੇ ਹੁਣ ਆਪਾਂ ਇੱਥੇ ਛਕਿਆ ਪ੍ਰਸ਼ਾਦਾ ਪਾਣੀ, ਨਿਕਲਦੇ ਆ ਪੰਜਾਬ ਵੱਲ ਨੂੰ, ਪਹੁੰਚਦੇ ਆਪਾਂ ਆਪਣੇ ਘਰਾਂ ਵਿੱਚ।
ਭਾਈ ਅੱਧਾ ਘੰਟੇ ਨੂੰ ਚਲੋ ਹੁਣੇ ਮਿਲਦੇ।
ਆ ਆਪਣੇ ਨਾਲ ਭੁੱਲਰ ਸਾਹਿਬ, Lakhwinder Singh Bhullar, Bhullar tour and travel.
ਦੱਸੀ ਆ ਮੈਂ ਹਜੇ Group 'ਚ ਮੈਸੇਜ ਮੂਸੇਜ ਪਾਇਆ ਸੀ, ਹਜੇ ਕੋਈ ਪਤਾ ਨਹੀਂ ਪਿਆ।
ਇਹਨਾਂ ਬਾਰੇ ਤਾਂ ਤੁਸੀਂ ਜਾਣੂ ਹੈਗੇ ਹੀ ਆ, ਕੱਲ੍ਹ ਦੇ ਆਪਾਂ ਇਕੱਠੇ ਤੁਰੇ ਫਿਰਦੇ ਸੀਗੇ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਪਹੁੰਚਦੇ ਆ ਫਿਰ ਪੰਜਾਬ ਵੱਲ ਨੂੰ।
ਆਹੋ, ਨਹੀਂ ਯਾਰ, ਜਿਹਨੂੰ ਪੁੱਛਾਂ ਤਾਂ ਉਹੀ ਆਖਣ ਗੱਡੀ ਖਤਮ ਨਹੀਂ ਆ ਸਹੀ ਵਾਲਾ ਮੈਸੇਜ ਕਿਸੇ ਨੇ।